Wishav Warta ਦੇਖ ਰਹੇ ਦਰਸ਼ਕਾਂ ਦਾ ਬਹੁਤ-ਬਹੁਤ ਸਵਾਗਤ। ਇਸ ਵੇਲੇ ਦੇ ਨਤੀਜੇ ਲੈ ਕੇ ਤੁਹਾਡੇ ਸਾਹਮਣੇ ਹਾਜ਼ਰ ਹੋਏ ਹਾਂ। ਇਸ ਵੇਲੇ ਜਿਹੜੇ ਵੋਟਾਂ ਦੇ ਗਿਣਤੀ ਚੱਲ ਰਹੀ ਹੈ, ਤੁਹਾਨੂੰ ਦੱਸ ਦਈਏ ਤਰਨਤਾਰਨ ਦੇ ਵਿੱਚ ਸਵੇਰੇ ਅੱਠ ਵਜੇ ਤੋਂ ਜ਼ਿਮਨੀ ਚੋਣਾਂ ਦੀਆਂ ਵੋਟਾਂ ਦੀ ਗਿਣਤੀ ਸ਼ੁਰੂ ਹੋ ਗਈ ਸੀ। ਸੋ ਇਸ ਵੇਲੇ ਸਵੇਰ ਤੋਂ ਜਿਹੜੇ ਰੁਝਾਨ ਆ ਰਹੇ ਸਨ, ਉਹ ਗਿਣਤੀ ਦੀ ਸ਼ੁਰੂਆਤ ਤੋਂ ਲੈ ਕੇ ਸ਼੍ਰੋਮਣੀ akali dal ਦੀ ਉਮੀਦਵਾਰ ਜਿਹੜੇ ਨੇ ਉਹ ਅੱਗੇ ਚੱਲ ਰਹੇ ਸਨ। ਸੋ ਤਕਰੀਬਨ ਜਦੋਂ VOTING ਦੀ ਗਿਣਤੀ ਸ਼ੁਰੂ ਹੁੰਦੀ ਹੈ, ਵੋਟਾਂ ਦੀ ਗਿਣਤੀ ਸ਼ੁਰੂ ਹੁੰਦੀ ਹੈ, ਸ਼੍ਰੋਮਣੀ akali dal ਦੇ ਉਮੀਦਵਾਰ ਸੁਖਵਿੰਦਰ ਕੌਰ ਜਿਹੜੇ ਅੱਗੇ ਚੱਲ ਰਹੇ ਸਨ, ਪਰ ਹੁਣ ਆਮ ਆਦਮੀ ਪਾਰਟੀ ਦੇ ਉਮੀਦਵਾਰ ਹਰਮੀਤ ਸਿੰਘ ਸੰਧੂ ਨੇ ਪਹਿਲਾ ਪਹਿਲਾ ਸਥਾਨ ਹਾਸਲ ਕਰ ਰਿਹਾ। ਸ਼ੁਰੂ ਤੋਂ ਹਰਮੀਤ ਸਿੰਘ ਸੰਧੂ ਦੂਜੇ ਨੰਬਰ ਤੇ ਚੱਲ ਰਹੇ ਸਨ ਸਵੇਰ ਤੋਂ, ਪਰ ਇਸ ਵੇਲੇ ਆਮ ਆਦਮੀ ਪਾਰਟੀ ਦੇ ਉਮੀਦਵਾਰ ਹਰਮੀਤ ਸਿੰਘ ਸੰਧੂ ਪਚਾਨਵੇਂ ਸੌ ਬਵੰਜਾ ਵੋਟਾਂ ਦੇ ਨਾਲ ਪਹਿਲੇ ਨੰਬਰ ਤੇ ਆ ਗਏ ਨੇ। ਦੂਜੇ ਨੰਬਰ ਤੇ ਸ਼੍ਰੋਮਣੀ akali dal ਦੀ ਉਮੀਦਵਾਰ ਤਰਿਆਨਵੇਂ ਸੌ ਤਿਹੱਤਰ ਵੋਟਾਂ ਤੇ ਚੱਲ ਰਹੇ ਨੇ। ਸੋ ਤੀਜੇ ਨੰਬਰ ਤੇ ਗੱਲ ਕਰੀਏ ਤਾਂ ਤੀਜੇ ਨੰਬਰ ਤੇ ਕਾਂਗਰਸ ਦੇ ਉਮੀਦਵਾਰ ਇਸ ਵੇਲੇ ਚੱਲ ਰਹੇ ਨੇ। ਇਸ ਸ਼ੁਰੂਆਤੀ ਰੁਝਾਨਾਂ ਦੇ ਵਿੱਚ, ਸ਼ੁਰੂਆਤੀ ਗਿਣਤੀ ਦੇ ਨਤੀਜਿਆਂ ਦੇ ਵਿੱਚ ਬੀਬੀ ਸੁਖਵਿੰਦਰ ਕੌਰ ਦੂਜੇ ਨੰਬਰ ਤੇ ਹੁਣ ਆ ਗਏ ਨੇ। ਸ਼੍ਰੋਮਣੀ akali dal ਦੇ ਉਮੀਦਵਾਰ ਨੇ ਬੀਬੀ ਸੁਖਵਿੰਦਰ ਕੌਰ ਪਹਿਲੇ ਨੰਬਰ ਤੇ ਚੱਲ ਰਹੇ ਸਨ ਸਵੇਰ ਤੋਂ। ਜਦੋਂ ਤੋਂ ਵੋਟਾਂ ਦੀ ਗਿਣਤੀ ਸ਼ੁਰੂ ਹੁੰਦੀ ਹੈ, ਲਗਭਗ ਦੋ ਘੰਟੇ ਤੱਕ ਬੀਬੀ ਸੁਖਵਿੰਦਰ ਕੌਰ ਪਹਿਲੇ ਨੰਬਰ ਤੇ ਰਹੇ। ਤਕਰੀਬਨ ਦੋ ਤਿੰਨ ਸੌ ਵੋਟਾਂ ਦੇ ਫਰਕ ਦੇ ਨਾਲ ਉਹ ਪਹਿਲੇ ਨੰਬਰ ਤੇ ਰਹੇ ਅਤੇ ਹੁਣ ਇਸ ਵੇਲੇ ਆਮ ਆਦਮੀ ਪਾਰਟੀ ਦੇ ਉਮੀਦਵਾਰ ਹਰਮੀਤ ਸਿੰਘ ਸੰਧੂ ਪਹਿਲੇ ਨੰਬਰ ਤੇ ਆ ਗਏ ਨੇ। ਵੋਟਾਂ ਦੀ ਜੇਕਰ ਗੱਲ ਕਰੀਏ ਤਾਂ ਹਰਮੀਤ ਸਿੰਘ ਸੰਧੂ ਇਸ ਵੇਲੇ ਪਚਾਨਵੇਂ ਸੌ ਬਵੰਜਾ ਵੋਟਾਂ ਦੇ ਨਾਲ ਲੀਡ ਕਰਦੇ ਹੋਏ ਨਜ਼ਰ ਆ ਰਹੇ ਨੇ। ਦੂਜੇ ਨੰਬਰ ਤੇ ਤਰਿਆਨਵੇਂ ਸੌ ਤਿਹੱਤਰ ਵੋਟਾਂ ਦੇ ਨਾਲ ਸ਼੍ਰੋਮਣੀ akali dal ਦੀ ਉਮੀਦਵਾਰ ਸੁਖਵਿੰਦਰ ਕੌਰ ਆ ਗਏ ਨੇ ਤੇ ਤੀਜੇ ਨੰਬਰ ਤੇ ਬਵੰਜਾ ਸੌ ਸਤਾਹਠ ਵੋਟਾਂ ਦੇ ਨਾਲ ਕਾਂਗਰਸ ਦੇ ਉਮੀਦਵਾਰ ਚੱਲ ਰਹੇ ਨੇ। BJP ਦੀ ਗੱਲ ਕਰੀਏ ਤਾਂ BJP ਮਹਿਜ ਨੌ ਸੌ ਪਚਵੰਜਾ ਵੋਟਾਂ ਹਾਸਲ ਕਰਨ ਦੇ ਵਿੱਚ ਇਸ ਵੇਲੇ ਕਾਮਯਾਬ ਰਹੀ ਹੈ। ਨਿਸ਼ਚਿਤ ਰੂਪ ਦੇ ਵਿੱਚ ਜਿੱਤ ਜਿਹੜੀ ਹੈ ਉਸ ਤੋਂ ਬਾਅਦ ਕੁਝ ਪਾਰਟੀਆਂ ਨੂੰ, ਕੁਝ ਸਿਆਸੀ ਦਲਾਂ ਦੇ ਉਮੀਦਵਾਰਾਂ ਨੂੰ ਅਤੇ ਸਿਆਸੀ ਪਾਰਟੀਆਂ ਦੇ ਵੱਡੇ ਆਗੂਆਂ ਨੂੰ ਸੋਚਣਾ ਪਵੇਗਾ, ਕਿਉਂਕਿ ਵਿਧਾਨ ਸਭਾ ਚੋਣਾਂ ਤੋਂ ਪਹਿਲਾਂ ਇਹ ਜਿਹੜੀ ਤਰਨਤਾਰਨ ਵਿਧਾਨ ਸਭਾ ਹਲਕੇ ਦੀਆਂ ਜ਼ਿਮਨੀ ਚੋਣਾਂ ਦੇ ਨਤੀਜੇ ਨੇ, ਇਹ ਕਈ ਸਿਆਸੀ ਪਾਰਟੀਆਂ ਦੀਆਂ ਅੱਖਾਂ ਖੋਲ੍ਹ ਦੇਣਗੇ ਤੇ ਉਹਨਾਂ ਨੂੰ ਪਤਾ ਲੱਗ ਜਾਏਗਾ ਕਿ ਜ਼ਮੀਨੀ ਪੱਧਰ ਤੇ, ਜ਼ਮੀਨੀ ਹਕੀਕਤ ਤੇ ਇਹ ਪਾਰਟੀਆਂ ਕਿੱਥੇ ਸਟੈਂਡ ਕਰਦੀਆਂ ਨੇ ਤੇ ਇੱਕ ਵਾਰ ਫਿਰ ਤੋਂ ਉਹਨਾਂ ਨੂੰ ਸਿਆਸੀ ਤੌਰ ਤੇ ਸੋਚਣਾ ਪਵੇਗਾ। ਪਰ ਫਿਲਹਾਲ ਸ਼ੁਰੂਆਤੀ ਜਿਹੜੀ ਗਿਣਤੀ ਹੈ ਉਸ ਦੇ ਨਤੀਜਿਆਂ ਵਜੋਂ ਦੋ ਪਾਰਟੀਆਂ ਇੱਕ ਦੂਜੇ ਦੇ ਨਾਲ ਤਕੜਾ ਮੁਕਾਬਲਾ ਕਰਦੀਆਂ ਹੋਈਆਂ ਨਜ਼ਰ ਆ ਰਹੀਆਂ ਨੇ, ਆਮ ਆਦਮੀ ਪਾਰਟੀ ਦੇ ਹਰਮੀਤ ਸਿੰਘ ਸੰਧੂ ਅਤੇ ਸ਼੍ਰੋਮਣੀ akali dal ਦੇ ਸੁਖਵਿੰਦਰ ਕੌਰ। ਹਾਲਾਂਕਿ ਸੁਖਵਿੰਦਰ ਕੌਰ ਸਵੇਰ ਤੋਂ ਤੁਹਾਨੂੰ ਮੈਂ ਪਹਿਲਾਂ ਵੀ ਦੱਸਿਆ ਹੈ ਕਿ ਲੀਡ ਕਰਦੇ ਹੋਏ ਨਜ਼ਰ ਆ ਰਹੇ ਸਨ, ਤਿੰਨ ਸੌ ਤੋਂ ਚਾਰ ਸੌ ਵੋਟਾਂ ਨਾਲ ਅੱਗੇ ਚੱਲ ਰਹੇ ਸਨ, ਪਰ ਹੁਣ ਆਮ ਆਦਮੀ ਪਾਰਟੀ ਦੇ ਉਮੀਦਵਾਰ ਹਰਮੀਤ ਸਿੰਘ ਸੰਧੂ ਨੇ ਉਹਨਾਂ ਨੂੰ ਪਛਾੜ ਦਿੱਤਾ। ਇਸ ਵੇਲੇ ਦੇ ਜੇਕਰ ਵੋਟਾਂ ਦੀ ਗਿਣਤੀ ਦੀ ਗੱਲ ਕਰੀਏ ਤਾਂ ਆਮ ਆਦਮੀ ਪਾਰਟੀ ਦੇ ਉਮੀਦਵਾਰ ਹਰਮੀਤ ਸਿੰਘ ਸੰਧੂ ਇਸ ਵੇਲੇ ਪਹਿਲੇ ਨੰਬਰ ਤੇ ਚੱਲ ਰਹੇ ਨੇ ਪਚਾਨਵੇਂ ਸੌ ਬਵੰਜਾ ਵੋਟਾਂ ਦੇ ਨਾਲ।
ਦੂਜੇ ਨੰਬਰ ਤੇ ਸੁਖਵਿੰਦਰ ਕੌਰ ਚੱਲ ਰਹੇ ਨੇ, ਸ਼੍ਰੋਮਣੀ akali dal ਦੇ ਉਮੀਦਵਾਰ, ਤਰਾਨਵੇਂ ਸੌ ਤਿਹੱਤਰ ਵੋਟਾਂ ਦੇ ਨਾਲ। ਤੀਜੇ ਨੰਬਰ ਦੀ ਗੱਲ ਕਰੀਏ ਤਾਂ ਤੀਜੇ ਨੰਬਰ ਤੇ ਬਵੰਜਾ ਸੌ ਸਤਾਹਠ ਵੋਟਾਂ ਦੇ ਨਾਲ ਕਾਂਗਰਸ ਪਾਰਟੀ ਦੇ ਉਮੀਦਵਾਰ ਚੱਲ ਰਹੇ ਨੇ। ਸੋ ਕਾਂਗਰਸ ਇਸ ਵੇਲੇ ਤੀਜੇ ਨੰਬਰ ਤੇ ਹੈ ਅਤੇ BJP ਦੀ ਗੱਲ ਕਰੀਏ ਤਾਂ BJP ਇਸ ਵੇਲੇ ਚੌਥੇ ਨੰਬਰ ਤੇ ਨੌ ਸੌ ਪਚਵੰਜਾ ਵੋਟਾਂ ਦੇ ਨਾਲ ਚੱਲ ਰਹੀ ਹੈ। ਇਸ ਵੇਲੇ ਆਮ ਆਦਮੀ ਪਾਰਟੀ ਦੇ ਉਮੀਦਵਾਰ ਹਰਮੀਤ ਸਿੰਘ ਸੰਧੂ ਪਹਿਲੇ ਨੰਬਰ ਤੇ ਪਚਾਨਵੇਂ ਸੌ ਬਵੰਜਾ ਵੋਟਾਂ ਦੇ ਨਾਲ ਚੱਲ ਰਹੇ ਨੇ। ਦੂਜੇ ਨੰਬਰ ਤੇ ਸ਼੍ਰੋਮਣੀ akali dal ਦੇ ਉਮੀਦਵਾਰ ਸੁਖਵਿੰਦਰ ਕੌਰ ਤਰਾਨਵੇਂ ਸੌ ਤਿਹੱਤਰ ਵੋਟਾਂ ਤੇ। ਸੋ ਦੋਹਾਂ ਪਾਰਟੀਆਂ ਦੇ ਵਿੱਚ ਪਹਿਲੇ ਨੰਬਰ ਦੇ ਲਈ ਤਕੜਾ ਮੁਕਾਬਲਾ ਚੱਲ ਰਿਹਾ। ਹੁਣ ਦੇਖਣਾ ਇਹ ਹੋਵੇਗਾ ਕਿ ਕਿਹੜੀ ਪਾਰਟੀ ਦਾ ਉਮੀਦਵਾਰ ਆਪਣੀ ਇਸ ਬੜ੍ਹਤ ਨੂੰ, ਆਪਣੇ ਇਸ ਮੁਕਾਬਲੇ ਨੂੰ ਜਿੱਤ ਦੇ ਵਿੱਚ ਬਦਲ ਪਾਉਂਦਾ। ਫਿਲਹਾਲ ਆਮ ਆਦਮੀ ਪਾਰਟੀ ਲੀਡ ਕਰਦੀ ਹੋਈ ਨਜ਼ਰ ਆ ਰਹੀ ਹੈ।